ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ। ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਅਧਰੰਗ ਦੇ ਰੋਗ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਅਧਰੰਗ ਜਿਹੜੀ ਹੈ, ਜਿਸ ਤਰ੍ਹਾਂ ਕਿ ਉਛਣਵਾਤ ਇਸ ਕਾਰਨ ਕਰਕੇ ਹੋ ਜਾਂਦੀ ਹੈ ਔਰ ਅਧਰੰਗ ਜਿਹੜੀ ਹੈ, ਜਿਸ ਤਰ੍ਹਾਂ ਕਿ ਵਾਯੂ ਵਰਧਕ ਉਸ ਭੋਜਨ ਕਰਨਾ, ਇਸ ਕਾਰਨ ਕਰਕੇ ਵੀ ਹੋ ਜਾਂਦੀ ਹੈ। ਅਤਿਆਧਿਕ ਰੁਕਸ਼ ਪਦਾਰਥ ਖਾਣੇ ਔਰ ਚਿੰਤਾ, ਸ਼ੋਕ, ਇਸ ਕਾਰਨ ਕਰਕੇ ਵੀ ਹੋ ਜਾਂਦਾ ਹੈ ਔਰ ਇਹ ਜਿਹੜਾ ਰੋਗ ਹੈ, ਬਹੁਤ ਭਿਆਨਕ ਹੁੰਦਾ ਹੈ। ਜਿਸ ਤਰ੍ਹਾਂ ਕਿ ਰੁਕਸ਼ ਪਦਾਰਥ, ਅਤਿਅਧਿਕ ਇਸਤਰੀ ਪ੍ਰਸੰਗ, ਇਨ ਕਾਰਨਾਂ ਕਰਕੇ ਵੀ ਰੋਗ ਬਣ ਜਾਂਦਾ ਹੈ ਔਰ ਇਹ ਜਿਹੜਾ ਰੋਗ ਹੈ, ਬਹੁਤ ਖਤਰਨਾਕ, ਭਿਆਨਕ ਹੁੰਦਾ ਹੈ। ਜਿਸ ਤਰ੍ਹਾਂ ਕਿ ਇਸ ਦਾ ਕਾਰਨ ਜਿਸ ਤਰ੍ਹਾਂ ਠੰਡ ਦੀ ਰੁੱਤ 'ਚ ਠੰਡੀਆਂ ਵਸਤੂਆਂ ਖਾਣੀਆਂ ਜਾਂ ਅਤਿਅਧਿਕ ਰਕਤ ਸਰਾਵ, ਇਸ ਕਾਰਨ ਕਰਕੇ ਵੀ ਇਹ ਰੋਗ ਹੋ ਜਾਂਦਾ ਹੈ ਔਰ ਰਕਤ ਕੀ ਕਮੀ ਔਰ ਕਮਜ਼ੋਰੀ, ਇਨ ਕਾਰਨਾਂ ਕਰਕੇ ਵੀ ਇਹ ਰੋਗ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਖੂਨ ਗਾੜ੍ਹਾ ਜਾਂ ਫਿਰ ਚਰਬੀ ਬਣਨਾ, ਇਸ ਕਾਰਨ ਕਰਕੇ ਵੀ ਇਹ ਰੋਗ ਬਣ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਵਾਯੂ ਵਰਧਕ ਪਦਾਰਥ ਖਾਣੇ, ਇਸ ਕਾਰਨ ਕਰਕੇ ਇਸ ਰੋਗ ਦਾ ਪ੍ਰਾਦੁਰਭਾਵ ਹੋ ਜਾਂਦਾ ਹੈ ਔਰ ਇਹ ਜਿਹੜਾ ਰੋਗ ਹੈ, ਬਹੁਤ ਭਿਆਨਕ ਹੁੰਦਾ ਹੈ। ਜਿਸ ਤਰ੍ਹਾਂ ਕਿ ਐਸੇ ਰੋਗ ਦਾ ਜਿਸ ਤਰ੍ਹਾਂ ਕਿ ਉਪਚਾਰ ਕਰਨਾ ਹੁੰਦਾ ਹੈ ਔਰ ਵਕਤ ਸਿਰ, ਜਿਸ ਤਰ੍ਹਾਂ ਕਿ ਪਛਾਘਾਤ ਔਰ ਜਿਸ ਤਰ੍ਹਾਂ ਕਿ ਇੱਕ ਪਾਸਾ ਮਰ ਜਾਣਾ ਔਰ ਜਿਸ ਤਰ੍ਹਾਂ ਕਿ ਲੱਤ ਆਕੜ ਜਾਂਦੀ ਹੈ ਔਰ ਜਿਸ ਤਰ੍ਹਾਂ ਕਿ ਬਾਂਹ ਖੜ੍ਹ ਜਾਂਦੀ ਹੈ ਜਾਂ ਲੱਕ ਲੱਕ ਖੜ੍ਹ ਜਾਂਦਾ ਹੈ ਔਰ ਮੂੰਹ ਵਿੰਗਾ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿ ਜੀਭ ਨੂੰ ਅਧਰੰਗ ਹੋ ਜਾਂਦੀ ਹੈ ਔਰ ਮਨੁੱਖ ਬੋਲਣੋਂ ਹਟ ਜਾਂਦਾ ਹੈ। ਜਿਸ ਤਰ੍ਹਾਂ ਕਿ ਇਹ ਜਿਹੜਾ ਰੋਗ ਹੈ, ਬਹੁਤ ਕਿਸਮ ਦਾ ਹੁੰਦਾ ਹੈ। ਜਿਸ ਤਰ੍ਹਾਂ ਕਿ ਚੁਰਾਸੀ ਕਿਸਮ ਦਾ ਵਾਯੂ ਰੋਗ ਹੁੰਦਾ ਹੈ, ਜਿਸ ਤਰ੍ਹਾਂ ਕੁਬਜਵਾਤ, ਅੱਗੇ ਨੂੰ ਕੁੱਬਾ ਹੋ ਜਾਣਾ ਔਰ ਜਿਸ ਤਰ੍ਹਾਂ ਏਕਾਂਗਵਾਤ, ਇੱਕ ਅੰਗ ਖੜ੍ਹ ਜਾਣਾ, ਉਰਸਤੰਭ, ਲੱਕੜ ਲੱਤ ਜਕੜ ਜਾਣਾ ਆਦਿਕ ਰੋਗ ਇਹ ਬਣ ਜਾਂਦੀ ਹੈ। ਜਿਸ ਤਰ੍ਹਾਂ ਕਿ ਮਨਸਤੰਭ, ਗਰਦਨ ਜਕੜਨਾ, ਗਰੀਵਾ ਗਰਦਨ ਔਰ ਕਰੋਸ਼ਟ ਸ਼ੀਰਸ਼, ਜਿਸ ਤਰ੍ਹਾਂ ਸਿਰ ਜਾਂ ਵਾਯੂ ਦੀ ਵਜ੍ਹਾ ਕਰਕੇ ਔਰ ਜਿਸ ਤਰ੍ਹਾਂ ਕਿ ਵਾਯੂ ਰੋਗ ਦੀ ਵਜ੍ਹਾ ਨਾਲ ਸਿਰ ਦਰਦ ਹੋਣਾ ਔਰ ਜਿਸ ਤਰ੍ਹਾਂ ਕਿ ਸਿਰ ਦਰਦ ਅਤਿਅਧਿਕ ਹੋਣਾ, ਜੋੜਾਂ ਦਰਦ ਹੋਣਾ, ਪੀੜਾ ਹੋਣੀ ਇੱਕ ਵਾਯੂ ਰੋਗ ਦਾ ਕਾਰਨ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਸਰੀਰ ਸੁੰਨ ਹੋਣਾ ਔਰ ਇਹ ਸੁੰਨਵਾਤ ਹੁੰਦੀ ਹੈ, ਔਰ ਕੰਪਵਾਤ, ਜਿਸ ਤਰ੍ਹਾਂ ਕਿ ਸਰੀਰ ਕੰਬਣਾ ਵਾਯੂ ਰੋਗ ਦੀ ਵਜ੍ਹਾ ਨਾਲ। ਔਰ ਅਧਰੰਗ ਬਹੁਤ ਕਿਸਮ ਦੀ ਹੁੰਦੀ ਹੈ, ਜਿਸ ਤਰ੍ਹਾਂ ਕਿ ਹਨੁਸਤੰਭ, ਜਬਾੜਾ ਵਿੰਗਾ ਹੋਣਾ ਜਾਂ ਲਕਵਾ ਆਦਿਕ, ਇਹ ਰੋਗ ਭਿਆਨਕ ਹੁੰਦਾ ਹੈ। ਜਿਸ ਤਰ੍ਹਾਂ ਕਿ ਇਸ ਰੋਗ ਦਾ ਕਾਰਨ ਜਿਸ ਤਰ੍ਹਾਂ ਕਿ ਵਾਯੂ ਵਰਧਕ ਪਦਾਰਥ ਹੁੰਦੇ ਹੈ ਔਰ ਜਿਸ ਤਰ੍ਹਾਂ ਕਿ ਕਫ ਵਰਧਕ ਔਸ਼ਧੀਆਂ ਕਾ ਜਾਂ ਫਿਰ ਬਹੁਤ ਜ਼ਿਆਦਾ ਕਫ ਵਰਧਕ ਚਰਬੀ ਬਣਨ ਵਾਲੀਆਂ, ਔਰ ਇਸ ਕਾਰਨ ਕਰਕੇ ਜਿਸ ਤਰ੍ਹਾਂ ਕਿ ਰਕਤ ਕੀ ਗਤੀ ਕਾ ਕਾਰਯ ਜਿਸ ਤਰ੍ਹਾਂ ਕਿ ਬਾਧਿਤ ਹੋਣਾ, ਇਸ ਕਾਰਨ ਕਰਕੇ ਇਹ ਰੋਗ ਹੋ ਜਾਂਦਾ ਹੈ। ਔਰ ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਨਾਨਵੇਂ ਇਕਾਹਠ ਇੱਕ ਸੌ ਤੀਹ। ਮੈਂ vade surjeet singh peori, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਆਗੇ ਤੋਰੋ। ਨਮਸਕਾਰ, ਸਤਿ ਸ੍ਰੀ ਅਕਾਲ, ਜੈ ਭੀਮ, ਜੈ ਭਾਰਤ।